ਪੰਜਾਬ 'ਚ ਪਿਛਲੇ ਕਈ ਸਾਲਾਂ ਤੋਂ ਇੱਕ ਪ੍ਰਵਾਹ ਚੱਲ ਰਿਹਾ ਸੀ। ਪਹਿਲਾਂ ਤਾਂ ਇਹ ਵੀ ਡਿਗਰੀਆਂ ਕਰਕੇ ਮੁੰਡੇ ਕੁੜੀਆਂ ਜਾਂਦੇ ਸੀ, ਫਿਰ ਇੱਕ ਸਮਾਂ ਆ ਗਿਆ ਵੀ ਡਿਗਰੀਆਂ ਤਾਂ ਇੱਥੇ ਪੈਸੇ ਕਿਉਂ ਖਰਚਣੇ, ਉੱਥੇ ਤੇ ਮੁੱਲ ਨਹੀਂ ਪੈਂਦਾ, ਉੱਥੇ ਤੇ ਕਰਨੀ ਆ ਦਿਹਾੜੀ, ਉੱਥੇ ਤੇ ਲੇਬਰ ਕਰਨੀ ਆ, ਤੇ ਕਿਉਂ ਨਾ 10+2 ਕਰਕੇ ਚੱਲ ਜਾਈਏ। ਹੁਣ ਦੇਖੋ, ਜਿਹੜਾ ਡਿਗਰੀ ਕਰਕੇ ਜਾਊਗਾ ਉਹ ਫਿਰ ਮੈਚਿਓਰ ਹੋਇਆ ਹੋਊਗਾ, 24-25 ਸਾਲ ਦੀ ਉਮਰ 'ਚ ਕਾਲਜ ਦੇਖਿਆ ਉਹਨੇ, ਉਹਨੂੰ ਜ਼ਿੰਦਗੀ ਦੇ ਕਈ ਰਾਜ ਸਮਝ ਆ ਜਾਂਦੇ, ਸਟਰਗਲ ਕਰਨੀ ਆ ਜਾਂਦੀ ਹੈ। ਪਰ 10+2 ਕਰਕੇ ਤੇ ਇੱਕ ਕੀ ਕਵਾਂਗੇ, ਕੂਲਾ ਜਾਂ ਮੁੰਡਾ ਜਾਂ ਕੁੜੀ ਜਿਹੜੀ ਹੈ, ਕੱਚ ਘੜ ਜਿਹੜੀ ਹੈ, ਉੱਥੇ ਚੱਲ ਜੇਗੀ ਤੇ ਉੱਥੇ ਜਾ ਕੇ ਜਦੋਂ ਉਹਨੂੰ ਸਟਰਗਲ ਕਰਨੀ ਪਊਗੀ, ਸੋਚ ਕੇ ਤੇ ਇਹ ਜਾਣਾ ਉਹਨੇ ਵੀ ਮੈਂ canada ਦੀ ਧਰਤੀ ਤੇ ਪੈਰ ਰੱਖ ਲਏ ਤੇ ਲਹਿਰਾਂ ਬਹਿਰਾਂ, ਮੈਂ ਕਾਲਜ ਜਾਇਆ ਕਰੂੰਗੀ ਤੇ ਜਾਂ ਕਾਲਜ ਜਾਇਆ ਕਰੂੰਗਾ ਤੇ ਜੋਬ ਮੈਨੂੰ ਜਾਂਦਿਆਂ ਹੱਥੀਂ ਮਿਲ ਜਾਣਾ ਤੇ ਨਾਲ ਆਪ ਨਜ਼ਾਰੇ ਲਵਾਂਗੇ, ਨਾਲ ਮਾਪਿਆਂ ਨੂੰ ਦਵਾਂਗੇ। ਪਰ ਹੋ ਤੇ ਉਲਟ ਗਿਆ। ਜਦੋਂ ਤੁਸੀਂ ਉੱਥੇ ਗਏ ਤੁਹਾਨੂੰ ਜੋਬ ਨਹੀਂ ਮਿਲੀ, ਜਦੋਂ ਤੁਸੀਂ ਉੱਥੇ ਗਏ ਤੁਹਾਨੂੰ ਬੇਸਮੈਂਟ 'ਚ ਰਹਿਣ ਦਾ ਯੋਗ ਪ੍ਰਬੰਧ ਨਹੀਂ ਮਿਲਿਆ, ਇੱਕ ਬੇਸਮੈਂਟ 'ਚ 10-10 ਜਾਣੇ ਬੱਚੇ ਰਹਿ ਰਹੇ ਨੇ, ਇਹ ਹਿਸਾਬ ਲਾ ਲਓ ਵੀ ਉਹਨਾਂ ਦੀ ਕੀ ਸਥਿਤੀ ਹੋਊਗੀ। ਉਹ ਜਦੋਂ ਉਲਟ ਮਾਹੌਲ ਦੇਖਿਆ, ਗਏ ਤੇ ਇਹ ਸੀ ਵੀ ਜਾਵਾਂਗੇ ਮਹੀਨੇ 2 ਮਹੀਨੇ ਬਾਅਦ ਡਾਲਰ ਮਾਪਿਆਂ ਨੂੰ ਭੇਜਾਂਗੇ, ਜਿਹੜਾ ਉਹਨਾਂ ਨੇ 25-30 ਲੱਖ ਰੁਪਇਆ ਕਰਜ਼ਾ ਖਰਚ ਕੇ ਤੇ ਚੱਕ ਕੇ ਤੇ ਸਾਨੂੰ ਭੇਜਿਆ। ਹੋਇਆ ਉਲਟ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਆਪਣੇ ਮਾਪਿਆਂ ਨੂੰ ਮਜਬੂਰੀ 'ਚ ਕਹਿਣਾ ਪਿਆ ਵੀ ਫੀਸ ਹੈ ਨਹੀਂ ਮਾਂ ਪਿਓ, ਫੀਸ ਹੈ ਨਹੀਂ, ਸਾਨੂੰ ਭੇਜ। ਉਹ ਚੱਕਰ ਵੀ ਉੱਚ ਜਿਹੜਾ ਆ ਉਹ ਬਹੁਤ ਵੱਡੀ ਪ੍ਰੋਬਲਮ ਆਈ ਹੈ। ਇੱਕ ਤੇ ਉੱਥੇ ਜਿਹੜਾ ਲਿਵਿੰਗ ਸਟੈਂਡਰਡ ਉਹਨਾਂ ਦਾ ਬੜਾ ਹੇਠਾਂ ਚੱਲ ਗਿਆ, ਬੇਸਮੈਂਟਾਂ 'ਚ ਰਹਿਣਾ, ਇਕੱਠਿਆਂ ਰਹਿਣਾ, ਬਹੁਤ ਕਹਿ ਲਈਏ ਵੀ ਜਿਵੇਂ ਕੁੱਕੜਾਂ ਵਾਂਗ ਨੂੜੇ ਹੁੰਦੇ ਨੇ, ਇਸ ਢੰਗ ਨਾਲ ਉੱਥੇ ਰਹਿਣਾ। ਇੱਕ ਬੇਸਮੈਂਟ 'ਚ ਕਿੰਨੇ ਵਾਸ਼ਰੂਮ ਹੋਣਗੇ, ਜੇ 8-9 ਬੱਚੇ ਰਹਿੰਦੇ ਹੋਣਗੇ, ਉਹ ਕਿਵੇਂ ਸਾਰਾ ਪ੍ਰਬੰਧ ਕਰਦੇ ਹੋਣਗੇ। ਫਿਰ ਦੂਸਰੀ ਗੱਲ, ਉਹਨਾਂ ਨੇ ਜੌਬ ਵੀ ਕਰਨਾ ਤੇ ਨਾਲ ਉਹਨਾਂ ਨੇ ਪੜ੍ਹਨਾ ਵੀ, ਪੜ੍ਹਾਈ ਲਈ ਉਹਨਾਂ ਨੂੰ ਉਹ ਬੇਸਮੈਂਟ 'ਚ ਕੀ ਉਹ ਸਹੂਲਤ ਸਾਰੀ ਮਿਲੇਗੀ? ਸੋ ਇਸ ਕਰਕੇ ਵੱਡਾ ਕਾਰਨ ਇਹ ਹੈ ਵੀ ਇਹਦੇ ਕਰਕੇ ਜਿਹੜੇ ਡਿਪਰੈਸ਼ਨ 'ਚ ਚੱਲ ਗਏ। ਔਰ ਇਸੇ ਕਾਰਨ ਹੀ ਦੇਖੋ ਤੁਸੀਂ ਰੋਜ਼ ਅਸੀਂ ਖਬਰਾਂ ਲਾਉਂਦੇ ਆ, ਕਿੰਨੀ ਹੈਰਾਨੀ ਵਾਲੀ ਗੱਲ ਵੀ ਇੱਕ 22 ਸਾਲ ਦੀ ਕੁੜੀ ਨੂੰ ਬ੍ਰੇਨ ਹੈਮਰੇਜ ਹੋ ਗਿਆ, ਉਹਦੀ ਦਿਮਾਗ ਦੀ ਨਾੜੀ ਫਟ ਗਈ। ਦਿਮਾਗ ਦੀ ਨਾੜੀ ਫਟਣ ਦਾ ਮਤਲਬ ਇਹ ਹੈ ਵੀ ਉਹਨੂੰ 22 ਸਾਲ ਦੀ ਕੁੜੀ ਜੇ ਦਿਮਾਗ ਦੀ ਨਾੜੀ ਫਟਦੀ ਹੈ ਤੇ ਕਿੰਨਾ ਵੱਡਾ ਸਟ੍ਰੈਸ, ਤਣਾਅ ਉਹਦੇ 'ਚ ਹੋਊਗਾ। ਤੇ ਜੇ ਕੋਈ ਮੁੰਡਾ ਪੰਜਾਬ ਦਾ ਕਿਸੇ ਪੁਲ ਤੋਂ ਦਰਿਆ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਰਿਹਾ, ਨਿਆਗਰਾ ਫਾਲ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਰਿਹਾ, ਤੇ ਹਿਸਾਬ ਲਾ ਲਓ ਵੀ ਕਿੰਨਾ ਸਟ੍ਰੈਸ ਹੋਊਗਾ। ਉਹਨੇ ਆਪਣੀ ਜ਼ਿੰਦਗੀ ਖਤਮ ਕਰਨ ਲਈ canada ਜਾ ਕੇ ਸੁਸਾਈਡ ਜੇ ਉਹ ਕਰ ਰਿਹਾ ਤੇ ਕਿੰਨੀ ਵੱਡਾ ਇਸ਼ੂ ਹੋ ਗਿਆ। ਔਰ ਦੂਸਰੀ ਗੱਲ, ਨਸ਼ਿਆਂ ਵਾਲੇ ਪਾਸੇ, ਜਿਵੇਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਬੇਰੁਜ਼ਗਾਰੀ 'ਚ ਫਸ ਕੇ ਨਸ਼ੇ ਕਰਦੇ ਨੇ, ਉੱਥੇ ਭਾਵੇਂ ਇਹਦੇ ਤੇ ਪਰਦਾ ਪਾਇਆ ਜਾਂਦਾ, ਪਰ ਜਿਹੜੇ ਉੱਥੋਂ ਦੇ ਦਾਨੀ ਨੇ, ਜਿਹੜੇ ਡੈੱਡ ਬੋਡੀਆਂ ਭੇਜਦੇ ਨੇ, ਉਹਨਾਂ ਵੱਲੋਂ ਇਹ ਖੁਲਾਸੇ ਕੀਤੇ ਗਏ ਨੇ। ਗਿਆਨੀ ਨਰਿੰਦਰ ਸਿੰਘ ਦੀ, ਜਿਹੜੇ ਫੂਡ ਆਪਣਾ ਬੈਂਕ ਦੇ ਹੈਗੇ ਨੇ, ਗੁਰੂ ਨਾਨਕ ਫੂਡ ਬੈਂਕ ਦੇ ਬਾਨੀ ਨੇ, ਉਹ ਕਹਿੰਦੇ ਇਹ ਬੱਚੇ ਭੇਜਦੇ, ਬਾਅਦ ਚ ਜਦੋਂ ਸਾਡੇ ਕੋਲ ਰਿਪੋਰਟਾਂ ਆਉਂਦੀਆਂ ਨੇ ਪੋਸਟਮਾਰਟਮ ਦੀਆਂ ਤੇ ਉਹਦੇ ਵਿੱਚ ਲਿਖਿਆ ਹੁੰਦਾ ਓਵਰਡੋਜ਼, ਕਈਆਂ ਦਾ ਇਦਾਂ ਦਾ ਵੀ ਹੈ। ਸੋ ਉਹ ਓਵਰਡੋਜ਼ ਵਾਲੇ ਨਸ਼ੇ ਵਾਲੇ ਪਾਸੇ ਕਿਉਂ ਗਏ? ਇਸੇ ਕਰਕੇ ਗਏ, ਅਸੀਂ ਮਾਪਿਆਂ ਨੂੰ ਕੀ ਮੂੰਹ ਦਿਖਾਵਾਂਗੇ, ਉਧਰ ਉਹਨਾਂ ਦੀ ਆਪਣੀ ਹਾਲਤ ਮਾੜੀ। ਸੋ ਇਹ ਕਾਰਨ ਵੀ ਇਹਦੇ ਕਰਕੇ ਉਹਨਾਂ ਨੂੰ ਸਟ੍ਰੈਸ ਵਿੱਚ ਉਹ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਹਾਲਾਤਾਂ ਵਿੱਚ ਫਿਰ ਉਹ ਬੁਰੀ ਤਰ੍ਹਾਂ ਫਸ ਕੇ ਤੇ ਐਕਸੀਡੈਂਟ ਕਰ ਬੈਠਦੇ ਨੇ, ਹਾਰਟ ਅਟੈਕ ਹੁੰਦੇ ਨੇ, ਜਾਂ ਉਹ ਕਿਤੇ ਨਾ ਕਿਤੇ ਆਪਣੀ ਜਾਨ ਆਪ ਹੀ ਲੈ ਲੈਂਦੇ ਨੇ।
ਜੀ।